1000 ਰੁਪਏ ਮਹੀਨੇ ਵਾਲੀ ਜਿਹੜੀ ਆ ਆਪਾਂ ਕਹੀ ਹੈ ਬਜਟ ਦੇਖ ਕੇ ਕਿਉਂਕਿ ਪਹਿਲਾਂ ਅਸੀਂ ਘਰ ਜੇ ਦੇਖੋ 5000 ਰੁਪਿਆ ਆਪਾਂ ਨੂੰ ਬਿਜਲੀ ਦੇ ਬਿੱਲਾਂ ਦਾ ਬਚਣ ਲੱਗ ਗਿਆ ਜਵਾਕਾਂ ਦੀ ਫੀਸ ਪ੍ਰਾਈਵੇਟ ਸਕੂਲਾਂ ਦੀ بجائے ਸਰਕਾਰੀ ਸਰਕਾਰੀਆਂ ਦੀ ਪੜਾਈ ਉਹੇ ਜਿਹੀ ਕਰਤੀ ਪਾਣੀ ਬਿਜਲੀ ਨੌਕਰੀਆਂ ਤੇ ਹੁਣ ਉਹ 1000 ਰੁਪਏ ਦੀ ਬਾਰੀ ਹੈ ਮੈਂ ਜੇ ਅਸੀਂ ਜਿਹੜੇ ਵਾਦੇ ਕੀਤੇ ਆ ਉਹ ਪੂਰੇ ਕਰਾਂਗੇ 5 ਸਾਲ ਦੇ ਵਿੱਚ ਵਿੱਚ ਪੂਰੇ ਕਰਨ ਦਾ ਵਾਦਾ ਕੀਤਾ ਸੀ ਗਰੰਟੀਆਂ ਦਿੱਤੀਆਂ ਸੀ ਤੇ ਉਹ ਅਗਲੇ ਬਜਟ ਦੇ ਵਿੱਚ ਸਾਰਾ ਕੁਝ ਲਿਖਾ ਜੋ ਕਹੇ ਕੋ ਘਰ ਜਿਹੜਾ ਘਰ ਚਲਾਉਂਦਾ ਉਹ ਲਾਣੇਦਾਰ ਹੁੰਦਾ ਲਾਣੇਦਾਰ ਨੇ ਦੇਖਣਾ ਹੁੰਦਾ ਜੇ ਦੋ ਨੂੰ ਹਾਂ ਨੇ ਤੱਕ ਉਹਨੂੰ ਸੂਟ ਕਿਹੜੇ ਕਿਹੜੇ ਲੈ ਕੇ ਦੇਣੇ ਨੇ ਜੇ ਸੂਟ ਲੈ ਕੇ ਦਿਓਗੇ ਤਾਂ ਲੜਾਈ ਹੋ ਜਾਊਗੀ ਉਹ ਕਹਿੰਦੀ ਵਧੀਆ ਲੈਤਾ ਮੈਨੂੰ ਨਹੀਂ ਇਹਦੀ ਬਜਾਏ ਪੈਸੇ ਹੀ ਦੇ ਦਿਓ ਵੀ ਆਪਦਾ ਭਾਈ 5 ਖਰੀਦ ਲਓ ਚਾਹੇ 4 ਖਰੀਦ ਲਓ ਚਾਹੇ 2 ਖਰੀਦ ਲਓ ਪੈਸੇ ਨਹੀਂ ਮਿਲਣਗੇ ਤੁਹ ਲਾਣੇਦਾਰ ਵਾਂਗੂ ਹੀ ਪੰਜਾਬ ਚਲਾਉਣਾ ਪੈਣਾ ਤੇ ਤੁਹਾਡਾ ਜਿਹੜਾ 1000 ਰੁਪਿਆ ਉਹ ਅਗਲਾ ਬਜਟ ਜਿਹੜਾ ਹੋਣਾ ਆਊਗਾ ਉਦੇ ਵਿੱਚ ਅਸੀਂ ਪਾਸ ਕਰਕੇ ਤੁਹਾਨੂੰ ਇਕੱਠੀ ਪੈਸੇ ਪਾ ਕੇ ਤੁਹਾਨੂੰ ਕਹਦਾਂਗੇ ਕਿ ਆ ਚੱਕੋ ਤੇ ਤੁਹਾਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ ਕੋਈ ਧੀ ਆਈ ਹੈ ਉਹਦੇ ਜਵਾਕਾਂ ਨੂੰ ਕੋਈ ਖਿਡਾਉਣੇ ਲੈ ਕੇ ਦੇਣੇ ਨੇ ਪੋਤਿਆਂ ਦੋਤਿਆਂ ਨੂੰ ਜਾਂ ਕਿਤੇ ਜਾਣਾ ਆਉਣਾ ਕੋਈ ਹੋਰ ਕੋਈ ਕਬੀਲਦਾਰੀ ਦੇ ਕੰਮਾਂ 'ਚ ਖਰਚਣਾ ਤਾਂ ਇਧਰ ਉਧਰ ਦੇਖਣ ਦੀ ਲੋੜ ਨਹੀਂ ਪੈਣੀ ਕਿਸੇ ਦੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ ਪੈਣੀ ਧਾਰ ਲੈਂਡ ਦੀ ਲੋੜ ਨਹੀਂ ਪੈਣੀ ਪੰਜਾਬ ਸਰਕਾਰ ਤੁਹਾਡੇ ਨਾਲ ਖੜੂਗੀ ਦੇਖੋ ਮਾਮਾ ਪੈਣਾ ਖੜੀਆਂ ਨੇ ਚੁੱਲ੍ਹੇ ਦਾ ਤੁਹਾਨੂੰ ਪਤਾ ਹੈ ਕਿ ਕੀ ਅੱਜ ਮਹਿੰਗਾਈ ਦੇ ਹਾਲ ਚੁੱਲਾ ਚਲਾਉਣਾ ਕਿਵੇਂ ਔਖਾ ਹੋਇਆ ਪੇ ਫੇਰ ਉਤੋਂ ਜਿਹੜੇ ਇਹਨਾਂ ਨੇ ਦੂਜੀਆਂ ਪਾਰਟੀਆਂ ਨੇ ਨਸ਼ੇ ਵੰਡੇ ਜੇ ਕਿਸੇ ਘਰ 'ਚ ਨਸ਼ਾ ਵੜ ਗਿਆ ਸਭ ਤੋਂ ਵੱਧ ਦੁਖੀ ਉਸ ਘਰ ਦੀ ਮਹਿਲਾ ਉਸ ਘਰ ਦੀ ਔਰਤ ਹੁੰਦੀ ਹੈ ਮਾਂ ਪੈਣ ਜੇ ਭਾਈ ਨਸ਼ਾ ਕਰਦਾ ਹੈ ਜੱਕਾ ਰਾਲਾ ਤਾਂ ਸਭ ਜੇ ਪੁੱਤ ਹੈ ਤਾਂ ਮਾਈ ਮਾਂ ਦੁਖੀ ਹੋਊਗੀ ਜੇ ਘਰ ਵਾਲੀ ਦੁਖੀ ਹੋਊ ਜਾਂ ਭੈਣ ਦੁਖੀ ਹੋਊ ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਹੁਣ ਸਾਡਾ ਘਰ ਬਰਬਾਦੀ ਵਾਲੇ ਰਾਹ ਤੇ ਚੱਲ ਪਿਆ ਆਪਾਂ ਇਹ ਬੰਦ ਕਰਨਾ ਕੰਮ ਆਪਾਂ ਜਵਾਕਾਂ ਨੂੰ ਕੰਮ ਦੇਣਾ ਦੇਖੋ ਬੇਲਾ ਮੰਨ ਸ਼ੈਤਾਨੀ ਦਾ ਘਰ ਜਦੋਂ ਬੇਲੇ ਰਹਿ ਲੈਣੇ ਆ ਤਾਂ ਮਾੜੀ ਸੰਗਤ ਚ ਪਾਉਣ ਵਾਲੇ ਬਹੁਤ ਨੇ ਤੇ ਉਹ ਇੱਧਰ ਉੱਧਰ ਲੈ ਜਾਂਦੇ ਨੇ ਜੇ ਨੌਕਰੀਆਂ ਮਿਲ ਜਾਣ ਕੰਮ ਮਿਲ ਜੇ ਤੜਕੀ ਜਾਣ ਆਥਰੇ ਕੰਮ ਤੋਂ ਵਾਪਸ ਆਉਣ ਤੇ ਫੇਰ ਆ ਕੇ ਫੇਰ ਨਹੀਂ ਨਸ਼ਾ ਕਰਦੇ ਹੋ ਫੇਰ ਕੋਈ ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ ਥੱਕ ਕੇ ਆਉਂਦੇ ਨੇ ਜਵਾਕਾਂ ਨਾਲ ਹੱਸ ਖੇਡ ਕੇ ਸੌ ਜਾਂਦੇ ਆ ਤੇ ਸਵੇਰੇ ਉੱਠ ਕੇ ਫੇਰ ਕੰਮ ਤੇ ਜਾਂਦੇ ਆ ਬਾਹਰਲੇ ਮੁਲਕਾਂ ਜਾਂਦੇ ਆ ਤਾਂ ਉੱਥੋਂ ਵੀ ਕੱਢਣ ਲੱਗ ਗਏ ਹੁਣ ਸੋ ਇਸੇ ਧਰਤੀ ਨੂੰ ਠੀਕ ਕਰਾਂਗੇ ਹਰਮੀਰ ਸੰਧੂ ਜੀ ਸਾਡੇ ਉਮੀਦਵਾਰ ਨੇ ਤੀਜੇ ਨੰਬਰ ਦਾ ਬਟਨ ਹੈ ਤੁਹਾਡੇ ਇੱਥੇ ਜਿੱਥੇ ਵੀ ਬੂਥ ਬਣੂਗਾ ਤੁਸੀਂ ਆਪ ਜਾ ਕੇ ਨਾਲ ਆਪਣੇ ਰਿਸ਼ਤੇਦਾਰਾਂ ਦੋਸਤਾਂ ਮਿੱਤਰਾਂ ਨੂੰ ਹੋਰ ਪਿੰਡਾਂ 'ਚ ਵੀ ਕਹੋ ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ ਦੋਸਤ ਮਿੱਤਰ ਨੇ ਕਿ ਆਪਾਂ ਵਿਕਾਸ ਵਾਲੇ ਪਾਸੇ ਜਾਣਾ ਹੈ ਬਹੁਤ ਮਾੜੇ ਦਿਨ ਬਹੁਤ ਕਾਲੇ ਦਿਨ ਬਹੁਤ ਝੱਖੜ ਝੁਲਲੇਸ ਲਾਕੇ ਤੇ ਡਰ ਡਰ ਕੇ ਬਹੁਤ ਜਿਉਲੇ ਜੀ ਬੜੇ ਪਰਚੇ ਪੁਰਚੇ ਹੋਲੇ ਜੀ ਪਤਾ ਨਹੀਂ ਕੀ ਕੀ ਸਾਡੇ ਤੇ ਜ਼ੁਲਮ ਟਾਹੇ ਇਹਨਾਂ ਨੇ ਹੁਣ ਬੱਚੇ ਬੱਚਿਆਂ ਨੂੰ ਪੜਾਉਣ ਦਾ ਟਾਈਮ ਆ ਗਿਆ ਇੱਕ ਜਵਾਕ ਇੱਕ ਘਰ ਚੋਂ ਨੌਕਰੀ ਲੱਗ ਗਿਆ ਨਾ ਜੀ ਸਾਰੇ ਕਈ ਰਿਸ਼ਤੇਦਾਰਾਂ ਦਾ ਤੇ ਉਸ ਲੱਕੇ ਦਾ ਪੂਰਾ ਮਾਹੌਲ ਹੀ ਬਦਲ ਜਾਂਦਾ ਹੈ ਉਹਨਾਂ ਦੇ ਘਰੇ ਵਧਾਈਆਂ ਦੇਣ ਵਾਲੇ ਪੁੱਛਣ ਆਉਣ ਲੱਗ ਜਾਂਦੇ ਨੇ ਵੀ ਤੁਹਾਡੇ ਜਵਾਕ ਨੇ ਕਿਹੜੀ ਕਿਤਾਬ ਪੜ੍ਹੀ ਸੀ ਅਸੀਂ ਵੀ ਉਹ ਆਦੇ ਬੱਚੇ ਨੂੰ ਪੜ੍ਹਾਵਾਂਗੇ ਤੇ ਸਾਡਾ ਬਜਾਕ ਵੀ ਸਰਕਾਰੀ ਨੌਕਰੀ ਤੇ ਲੱਗ ਜਾਊ। ਸੋ ਤੀਜੇ ਨੰਬਰ ਦਾ ਬਟਨ ਹੈ ਝਾੜੂ ਵਾਲਾ ਬਟਨ ਹੈ ਝਾੜੂ ਦਾ ਕੰਮ ਸਫਾਈ ਕਰਨਾ ਪਰ ਇਹ ਇਹ ਜਿਹੜਾ ਝਾੜੂ ਹੈ ਇਹ ਇਲਾਕੇ ਦੀ ਸਫਾਈ ਕਰੂਗਾ ਇਹ ਇਕੱਲੇ ਘਰ ਦੀ ਸਫਾਈ ਨਹੀਂ ਕਰਦਾ ਇਲਾਕੇ ਦੀ ਸਫਾਈ ਕਰੂਗਾ ਜਿਹੜਾ ਗੰਦ ਇਹਨਾਂ ਨੇ ਪਾਇਆ ਹੈ ਅਦੂਜੀਆ ਪਾਰਟੀਆਂ ਕਾਂਗਰਸ ਵਾਲਿਆਂ ਨੇ ਅਕਾਲੀ ਵਾਲਿਆਂ ਨੇ ਬਥੇਰੀ ਵਾਰੀ ਇਹਨਾਂ ਨੇ ਵੋਟਾਂ ਪਾਲੀਆਂ ਜੀ ਆਪਾਂ ਨੇ ਬਹੁਤ ਵਾਰੀ ਪਾਲੀਆਂ ਮਿਲਦਾ ਗੂਠੇ ਹੀ ਘਸ ਗਏ ਸਾਡੇ ਤਾਂ ਬਟਨ ਦਬਦੇ ਦਬਦੇ ਇਹਨਾਂ ਦੇ ਵੋਟਾਂ ਪਾਉਂਦੇ ਪਰ ਇਹਨਾਂ ਨੇ ਕੋਈ ਸਾਡੇ ਤੇ ਰਹਿਮ ਨਹੀਂ ਕੀਤਾ ਇਹਨਾਂ ਨੇ ਕੋਈ ਨੌਕਰੀਆਂ ਕੋਈ ਟੋਬੇ ਉਹ ਹੁਣ ਕਹੀ ਜਾਂਦੇ ਆ ਦੇਖੋ 15-15 ਸਾਲ ਦੋਨੋਂ ਪਾਰਟੀਆਂ ਰਾਜ ਕਰਕੇ ਹੁਣ ਕਹੀ ਜਾਂਦੇ ਪੰਜਾਬ ਨੂੰ ਬਚਾਉਣਾ ਤੇ ਪੰਜਾਬ ਮਾਰਿਆ ਕਿਨੇ ਭਾਈ ਤੁਸੀਂ ਤਾਂ ਮਾਰਿਆ ਸੀਗਾ ਪੰਜਾਬ ਹੁਣ ਤਾਂ ਬਚਣ ਦੇ ਰਾਹ ਤੇ ਚੱਲਿਆ ਹੋਇਆ ਹੈ ਸੋ ਆਪਦੀਆਂ ਕੁਰਸੀਆਂ ਦੇ ਪਾਵੇ ਦੇਖੀ ਜਾਂਦੇ ਹੋਰ ਉਹਨਾਂ ਨੂੰ ਕੁਝ ਨਹੀਂ ਨਜ਼ਰ ਆਉਂਦਾ ਸੋ ਕੱਲ ਸਭ ਵੰਡ ਵਾਲਿਓ ਮੈਨੂੰ ਉਮੀਦ ਹੈ ਪਹਿਲਾਂ ਤਾਂ ਨਹੀਂ ਤੁਹਾਡੇ ਕੋਈ ਐ ਮੁੱਖ ਮੰਤਰੀ ਇਦਾਂ ਆਇਆ ਹੋਣਾ ਕਦੇ ਦੇਖ ਲਓ 70 ਸਾਲ ਹੋ ਗਏ ਵੋਟਾਂ ਪਾਉਂਦੇ ਨੂੰ ਆਪਣੇ ਦਾਦੇ ਬਾਬੇ ਪਰਦਾਦੇ ਵੋਟਾਂ ਪਾਪਾ ਕੇ ਦੁਨੀਆ ਤੋਂ ਵੀ ਤੁਰ ਗਏ ਹੋਣੇ ਇੱਥੇ ਨਹੀਂ ਆਉਂਦੇ ਹੋ ਹਾਂਜੀ ਮੈਂ ਮੁੱਖ ਮੰਤਰੀ ਨਹੀਂ ਮੈਂ ਤਾਂ ਦੁੱਖ ਮੰਤਰੀ ਆਂ ਮੰਨਾ ਤੁਹਾਡੇ ਦੁੱਖ ਸੁੱਖਾਂ ਚ ਹਿੱਸਾ ਪਾਉਣਾ ਆਇਆ ਮੈਨੂੰ ਪਤਾ ਹੈ ਮੈਂ ਵੀ ਐਂ ਹਜੇ ਪਿੰਡਾਂ ਚੋਂ ਨਿਕਲਿਆ ਸਾਈਕਲ ਤੇ ਜਾ ਕੇ 10ਵੀਂ ਤੱਕ ਪੜ੍ਹਾਈ ਕੀਤੀ ਐ ਫਿਰ ਬੱਸਾਂ ਦੀਆਂ ਛੱਤਾਂ ਤੇ ਬਹਿ ਕੇ ਗਏ ਆ ਥੱਲੇ ਬੈਠੇ ਨਹੀਂ ਦਿੰਦੇ ਸਟੂਡੈਂਟਾਂ ਨੂੰ ਕਾਲਜ ਚ ਪੜ੍ਹਿਆ ਤੇ ਮੈਨੂੰ ਪਤਾ ਐ ਇਸ ਗੱਲ ਦਾ ਕਿ ਕਿਸਾਨਾਂ ਦੀ ਕੀ ਪ੍ਰੋਬਲਮ ਐ ਖੇਤ ਮਜ਼ਦੂਰਾਂ ਦੀ ਕੀ ਦਿੱਕਤ ਐ ਵੇੜੇ ਵਾਲਿਆਂ ਦੀ ਕੀ ਪ੍ਰੋਬਲਮ ਐ ਮੈਂ ਸਾਰਾ ਜਾਣਦਾ ਰਿਆਂ ਦਿਹਾੜੀਆਂ ਪੁੱਛਣ ਮੈਂ ਵੀ ਖੇਤਾਂ ਵਾਸਤੇ ਸ ਮੈਨੂੰ ਕੱਲੇ ਕੱਲੇ ਘਰ ਦੇ ਨਕਸ਼ੇ ਪਤਾ ਵੀਰੋ ਤੇ ਬਹੁਤ ਸਾਰੀਆਂ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਵਜੀਫੇ ਪੋਸਟ ਮੈਟ੍ਰਿਕ ਸਾਰੀਆਂ ਸਕੀਮਾਂ ਦੇ ਪੈਸੇ ਖਾ ਗਏ ਦੱਸੋ ਚਵਾਰੇ ਛੱਤ ਲੈਣਗੇ ਇਹ ਤਾਂ ਨਰੇਗਾ ਵਾਲੀ ਢਾਡੀ ਚੋਂ ਪੈਸੇ ਖਾ ਜਾਂਦੇ ਜੀ ਨਰੇਗਾ ਵਾਲੀ ਢਾਡੀ ਚੋਂ ਪੈਸੇ ਖਾ ਜਾਂਦੇ 240 41 ਰੁਪਏ ਮਿਲਦੇ ਆ ਉਹ ਚ ਕੀ ਐ ਕੰਮ ਕੋਈ ਹੋਰ ਮਾਂ ਕਰਦੀ ਆ ਕੱਚੇ ਰਿਸ਼ਤੇ ਤੇ ਉਹਦੇ ਅਗੂਠਾ ਲਵਾ ਲੈਂਦੇ ਨੇ ਪੈਸੇ ਕਿਸੇ ਹੋਰ ਨੂੰ ਮਿਲ ਜਾਂਦੇ ਸੈਂਟਰ ਦਾ ਪੈਸਾ ਹੈ ਉਹ ਉਹ ਵੀ ਅਸੀਂ ਬਹੁਤ ਸਾਰੇ ਪਿੰਡਾਂ 'ਚ ਠੀਕ ਕੀਤੇ ਆ ਕਿ ਭਾਈ ਉਸੇ ਦੇ ਨਹੀਂ ਜਿਹੜਾ ਉਹ ਹਾਜ਼ਰੀ ਪੱਕੀ ਲਾਓ ਤੇ ਕੀ 240 ਰੁਪਏ ਖਾ ਕੇ ਚਾਰੇ ਛੱਤ ਲੈਣਗੇ ਗਰੀਬ ਦਾ ਕੋਈ ਗਰੀਬ ਦੀ ਤਾਂ ਫਿਰ ਹਾ ਹੀ ਲੱਗਦੀ ਹੈ ਗਰੀਬ ਦੀ ਹਾ ਤੇ ਪਰਮਾਤਮਾ ਦੀ ਦਰਗਾਹ ਸਿੱਧਾ ਰਾਹ ਕੋਈ ਬਾਈਪਾਸ ਨਹੀਂ ਫਿਰ ਜਿੰਨਾ ਜਿਹਨੂੰ ਗਰੀਬ ਦੀ ਹਾ ਲੱਗ ਗਈ ਮੁੜ ਕੇ ਉੱਠਦਾ ਨਹੀਂ ਕਈ ਪੀੜੀਆਂ ਫਿਰੋ ਸ੍ਰੀਸ਼ ਕਰਕੇ ਅਸੀਂ ਤਾਂ ਰੱਬ ਤੋਂ ਡਰਨ ਵਾਲੇ ਬੰਦੇ ਆ ਆਪਾਂ ਦਾ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਜਿਹੜੀ ਇਹ ਸੁਣ ਸੁਣ ਕੇ ਵੱਡੇ ਹੋਏ ਆ ਪੜ ਪੜ ਕੇ ਵੱਡੇ ਹੋਏ ਆ ਸੋ ਸਾਰਿਆਂ ਨੂੰ ਮੇਰੇ ਵੱਲੋਂ ਇਹੀ ਬੇਨਤੀ ਆ ਕਿ ਆਉਣ ਵਾਲੀ 11 ਤਰੀਕ ਨੂੰ ਤੁਹਾਡੇ ਕੋਲੇ ਆਉਣਗੇ ਇਹ ਦੂਜੇ ਵੀ ਆਉਣਗੇ ਤੁਹਾਡੇ ਕੋਲੇ ਲਾਲਚ ਦੇਣਗੇ ਤੁਹਾਨੂੰ ਬੜੇ ਆ ਲੈ ਲਓ ਆਲੈਲੋ ਇਹ ਤਾਂ ਤੁਹਾਨੂੰ ਐ ਵੀ ਕਹਿਣਗੇ ਵੀ ਤੁਹਾਡੀ ਮੋਟਰ ਵੀ ਅਸੀਂ ਚਲਾਇਆ ਆ ਕਰਾਂਗੇ ਤੁਹਾਨੂੰ ਕਰੇ ਭੇਜੋ ਬਸ ਤੁਸੀਂ ਇੱਥੋਂ ਤੱਕ ਲਾਲਚ ਦੇਣਗੇ ਠੀਕ ਹੈ ਨਾ ਪਹਿਲਾਂ ਵੀ ਪਹਿਲਾਂ ਤੁਹਾਨੂੰ ਵਾਅਦੇ ਕਰਕੇ ਗਏ ਹੁਣੇ ਬੜੇ ਵੀ ਐ ਕਰ ਦਿਆਂਗੇ ਉਹ ਕਰ ਦਿਆਂਗੇ ਮੁੜ ਕੇ ਤੁਸੀਂ ਹੁਣ ਦੱਸਿਆ ਕਿ ਕੋਈ ਨਹੀਂ ਆਇਆ ਉਹ ਨਾ ਹੀ ਆਉਣਾ ਇਹਨਾਂ ਨੇ 14 ਤਰੀਕ ਤੋਂ ਬਾਅਦ ਦਿਖਣੇ ਨਹੀਂ ਏ ਸੋ ਸਰਕਾਰ ਆਪਣੀ ਹੈ ਹਰਮੀਤ ਸੰਧੂ ਜੀ ਲਿਖ ਕੇ ਦੇਣਗੇ ਕੱਲ੍ਹ ਸ ਪਿੰਡ ਦੇ ਵਿੱਚ ਆਹ ਦਿੱਕਤ ਹੈ ਢੰਡ ਪਿੰਡ ਦੇ ਵਿੱਚ ਆਹ ਦਿੱਕਤ ਹੈ ਸਾਡੇ ਸਾਰੇ ਪਿੰਡ ਜਿਹੜਾ ਬੰਡੋਰੀ ਆਹ ਦਿੱਕਤ ਹੈ ਆਹ ਬੰਡੋਰੀ ਜਾ ਪੰਜ ਸੱਤ ਬੰਡੋਰੀਆਂ ਨੇ ਆਹ ਦਿੱਕਤ ਹੈ ਮੰਗ ਪੱਤਰ ਇਹਨਾਂ ਦਾ ਦਸਖਤ ਮੇਰੇ ਮੈਂ ਇਸ ਗੱਲ ਦਾ ਵਾਅਦਾ ਕਰਦਾ ਤੁਹਾਨੂੰ ਕਿਉਂਕਿ ਮੈਂ ਇਸ ਇਲਾਕੇ ਨੂੰ ਜਾਣਦਾ ਬੜੇ ਦੁੱਖ ਚੱਲੇ ਨੇ ਦੇਖੋ ਹਰ ਗੱਲ ਤੇ ਆਪਣੇ ਤੇ ਆ ਜਾਂਦਾ ਪਾਣੀ ਆ ਜੇ ਤਾਂ ਇਹਨਾਂ ਪਿੰਡਾਂ ਨੂੰ ਠਾਉਣ ਆ ਜਾਂਦੇ ਚਲੋ ਬਈ ਪਾਣੀ ਆ ਗਿਆ ਕੋਈ ਉਧਰ ਕਸ਼ਮੀਰ ਵਾਲੇ ਪਾਸੇ ਝਗੜਾ ਹੋ ਜੇ ਲੜਾਈ ਇੱਥੇ ਲੱਗਦੀ ਹੈ ਚਲੋ ਬਈ ਪਿੰਡਾਂ ਵਾਲੇ ਖਾਲੀ ਕਰੋ ਪਿੰਡ ਬਸਣੀ ਨਹੀਂ ਦਿੱਤੇ ਆਪਾਂ ਤਾਂ ਬਸਣੀ ਨਹੀਂ ਦਿੱਤਾ ਆਪਾਂ ਨੂੰ ਤਾਂ ਤਾਰ ਦੇ ਪਰਲੇ ਪਾਸੇ ਖੇਤ ਨੇ ਆਪਣੇ ਫੌਜ ਲੈ ਕੇ ਜਾਂਦੀਆਂ ਇਹਨਾਂ ਨੂੰ ਖੇਤੀ ਕਰਾਉਣ ਵਾਸਤੇ ਕੋਈ ਕੰਪਨਸੇਸ਼ਨ ਨਹੀਂ ਪਹਿਲਾਂ 15000 ਰੁਪਏ ਮਹੀਨੇ ਦਾ ਕਰਿਆ ਸੀ ਉਹ ਨਹੀਂ ਦਿੰਦੇ ਬਥੇਰੀ ਵਾਲੀ ਕੇਂਦਰ ਕੋਲੇ ਅਸੀਂ ਮੁੱਦਾ ਠਾਇਆ ਵੀ ਭਾਈ ਤਾਰੀ ਗਾਹਾਂ ਲੈ ਜਾਓ ਯਾਰ ਥੋੜੇ ਜਿਹਾ ਤਾਰ ਗਾਹਾਂ ਲੈ ਜਾਓ ਕਿੰਨੇ ਕਿਲੋਮੀਟਰ ਤਾਰ ਅੰਦਰ ਹੈ ਹਜ਼ਾਰਾਂ ਏਕੜ ਜ਼ਮੀਨ ਸਾਡੀ ਅੰਦਰ ਆ ਜੂਗੀ। ਆਬਦੀ ਜ਼ਮੀਨ ਤੇ ਖੇਤੀ ਕਰਨ ਵਾਸਤੇ ਵੀ ਸਾਨੂੰ ਆਈਡੈਂਟੀਟੀ ਕਾਰਡ ਦਿਖਾਉਣੇ ਪੈਂਦੇ ਆ ਜੀ। ਸੋ ਮੈਨੂੰ ਇਸ ਇਲਾਕੇ ਦੀਆਂ ਦਿੱਕਤਾਂ ਦਾ ਪਤਾ ਹੈ। ਮਾਵਾ ਪੈਣਾ ਜਿਹੜੀਆਂ ਨੇ ਉਹ ਖਾਸ ਤੌਰ ਤੇ ਉਹਨਾਂ ਨੇ ਜਿਵੇਂ ਅੱਜ ਵੀ ਇੱਥੇ ਕਿਹਾ ਨਹੀਂ ਬਿਜਲੀ, ਨੌਕਰੀਆਂ ਤੇ ਹੁਣ ਉਹ 1000 ਰੁਪਏ ਦੀ ਬਾਰੀ ਹੈ। ਮੈਂ ਜੇ ਅਸੀਂ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਕਰਾਂਗੇ 5 ਸਾਲ ਦੇ ਵਿੱਚ ਵਿੱਚ ਪੂਰੇ ਕਰਨ ਦਾ ਵਾਅਦਾ ਕੀਤਾ ਸੀ, ਗਰੰਟੀਆਂ ਦਿੱਤੀਆਂ ਸੀ। ਤੇ ਉਹ ਅਗਲੇ ਬਜਟ ਦੇ ਵਿੱਚ ਸਾਰਾ ਕੁਝ ਲੇਖਾ ਜੋਖਾ ਦੇਖੋ ਘਰ ਜਿਹੜਾ ਘਰ ਚਲਾਉਂਦਾ ਉਹ ਲਾਣੇਦਾਰ ਹੁੰਦਾ ਲਾਣੇਦਾਰ ਨੇ ਦੇਖਣਾ ਹੁੰਦਾ ਜੇ ਦੋ ਨੂੰਹਾਂ ਨੇ ਤਾਂ ਉਹਨੂੰ ਸੂਟ ਕਿਹੜੇ ਕਿਹੜੇ ਲੈ ਕੇ ਦੇਣੇ ਨੇ ਜੇ ਸੂਟ ਲੈ ਕੇ ਦੇਉਂਗੇ ਤਾਂ ਲੜਾਈ ਹੋ ਜੂਗੀ ਉਹ ਕਹਿੰਦੀ ਵਧੀਆ ਲੈ ਤਾਂ ਮੈਨੂੰ ਨਹੀਂ ਇਹਦੀ ਬਜਾਏ ਪੈਸੇ ਹੀ ਦੇ ਦਿਓ ਵੀ ਆਪ ਦਾ ਭਾਈ 5 ਖਰੀਦ ਲਓ ਚਾਹੇ 4 ਖਰੀਦ ਲਓ ਚਾਹੇ 2 ਖਰੀਦ ਲਓ ਪੈਸੇ ਨਹੀਂ ਮਿਲਣਗੇ ਤੁਹ ਲਾਣੇਦਾਰ ਵਾਂਗੂ ਹੀ ਪੰਜਾਬ ਚਲਾਉਣਾ ਪੈਣਾ ਤੇ ਤੁਹਾਡਾ ਜਿਹੜਾ 1000 ਰੁਪਇਆ ਉਹ ਅਗਲਾ ਬਜਟ ਜਿਹੜਾ ਹੁਣ ਆਊਗਾ ਉਹਦੇ ਵਿੱਚ ਅਸੀਂ ਪਾਸ ਕਰਕੇ ਤੁਹਾਨੂੰ ਇਕੱਠੇ ਪੈਸੇ ਪਾ ਕੇ ਤੁਹਾਨੂੰ ਕਹ ਦਾਂਗੇ ਕਿ ਆ ਚੱਕੋ ਤੇ ਤੁਹਾਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ ਕੋਈ ਧੀ ਆਈ ਹੈ ਉਹਦੇ ਜਵਾਕਾਂ ਨੂੰ ਕੋਈ ਖੜਾਉਣੇ ਲੈ ਕੇ ਦੇਣੇ ਨੇ ਪੋਤਿਆਂ ਦੋ ਤਿਆਂ ਨੂੰ ਜਾਂ ਕਿਤੇ ਜਾਣਾ ਆਉਣਾ ਕੋਈ